ਮਾਛੀਵਾੜਾ ਦੇ ਪਿੰਡ ਮਾਦੀਪੁਰ ਵਿਖੇ ਕਿਸਾਨ ਬਲਵੀਰ ਸਿੰਘ ਦੇ ਚਾਰ ਪਸ਼ੂ ਕਿਸੇ ਜ਼ਹਿਰੀਲੀ ਚੀਜ਼ ਦਾ ਸ਼ਿਕਾਰ ਹੋ ਗਏ। ਕਿਸਾਨ ਬਲਵੀਰ ਸਿੰਘ ਨੇ ਦੱਸਿਆ ਕਿ ਉਸਦੇ ਚਾਰ ਪਸ਼ੂ, ਜਿਨ੍ਹਾਂ ਵਿੱਚੋਂ ਦੋ ਮੱਝਾਂ, ਇੱਕ ਕੱਟੀ ਤੇ ਇੱਕ ਕੱਟਾ ਦੀ ਕਿਸੇ ਜ਼ਹਿਰੀਲੀ ਚੀਜ਼ ਖਾਣ ਦੇ ਨਾਲ ਮੌਤ ਹੋ ਗਈ, ਜਦਕਿ ਦੋ ਪਸ਼ੂਆਂ ਨੂੰ ਯੂਨੀਵਰਸਿਟੀ ਭੇਜਿਆ ਗਿਆ। ਉਹਨਾਂ ਕਿਹਾ ਕਿ ਲੋਕਾਂ ਦਾ ਦੁੱਧ ਪਾ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੇ ਸੀ, ਪਰ ਕੁਦਰਤ ਦੇ ਕਹਿਰ ਨੇ ਉਹਨਾਂ ਦੇ ਪਰਿਵਾਰ ਤੇ ਪਹਾੜ ਗੇਰ ਦਿੱਤਾ। ਉਹਨਾਂ ਨੇ ਪ੍ਰਸ਼ਾਸਨ ਤੋਂ ਮੁਆਵਜ਼ੇ ਦੀ ਮੰਗ ਵੀ ਕੀਤੀ।
ਤੁਹਾਡਾ ਨਾਂ ਕੀ ਹੈ ਜੀ?
ਬਲਵੀਰ ਸਿੰਘ।
ਕਿਹੜਾ ਪਿੰਡ?
ਮਹਾਦੀਪੁਰ ਜੀ।
ਕੀ ਘਟਨਾ ਵਾਪਰੀ ਹੈ?
ਬਾਅਦ ਜੀ ਪਤਾ ਨਹੀਂ ਲੱਗਿਆ, ਕੁਦਰਤ ਦਾ ਭਾਣਾ ਜੀ, ਜੋ ਮਰਜ਼ੀ ਹੈ, ਜ਼ਹਿਰ ਪਤਾ ਨਹੀਂ ਜ਼ਹਿਰੀਲੀ ਚੀਜ਼ ਕੋਈ ਖਾ ਗਈਆਂ, ਡਾਕਟਰ ਜੋ ਪਤਾ ਲੱਗਿਆ ਜੀ। ਠੀਕ ਹੈ ਜੀ। ਫਿਰ ਅੱਜ ਮੈਂ ਡਾਕਟਰ ਵੀ ਬੁਲਾਏ ਨੇ ਸਰਕਾਰੀ ਸਾਰੇ ਹੀ। ਉਹਨਾਂ ਨੇ ਵੀ ਇਹੀ ਚੀਜ਼ ਦੱਸੀ ਆ ਵੀ ਜਾ ਕੇ ਯੂਨੀਵਰਸਿਟੀ ਇਹਨਾਂ ਨੂੰ ਦਾ ਦਿਖਾਓ। ਦੋ ਯੂਨੀਵਰਸਿਟੀ ਭੇਜੀਆਂ ਨੇ, ਦੋ ਪਹਿਲਾਂ ਡੰਗਰ ਮਰ ਗਏ ਜੀ, ਦੋ ਇਹ ਮਰ ਗਈਆਂ ਜੀ। ਬਸ ਇਹਦੇ ਨਾਲ ਗੁਜ਼ਾਰਾ ਹੁੰਦਾ ਸੀ ਕਰਤਾ।
ਤੁਹਾਨੂੰ ਲੱਗਦਾ ਕਿਸੇ ਨੇ ਕੁਝ ਖਿਲਾਇਆ ਕਿ ਕੁਝ ਕੀਤਾ?
ਪਤਾ ਨਹੀਂ ਹੁਣ ਦੀ ਵੀ ਇਹ ਨਹੀਂ ਹੁਣ ਕਹਿ ਸਕਦੇ ਆਪਾਂ ਕਿਹੜਾ ਕਦੇ ਦੁਸ਼ਮਣੀ ਹੈ ਜੀ। ਠੀਕ ਹੈ ਜੀ। ਤੇ
ਇਹ ਤੁਸੀਂ ਅਹ, ਕਿੰਨੇ ਕਿੰਨੇ ਦੀ ਮੱਝ ਲਿਆਂਦੀ ਸੀਗੀ?
ਇੱਕ ਡੇਢ ਲੱਖ ਦਿੰਦੇ ਹਰਿਆਣੇ ਚ ਜੀ।
ਅੱਛਾ ਜੀ।
ਇਹ ਘਰ ਦੀ ਹੋ ਗਏ ਚਾਰ ਪੰਜ ਲੱਖ ਦਾ ਨੁਕਸਾਨ।
ਮੰਨ ਕੇ ਚਲੋ ਪੰਜ ਛੇ ਲੱਖ ਦਾ ਮੰਨ ਲਓ ਜੀ।
ਕਿਹੜੀ ਨਸਲ ਦੀਆਂ ਮੱਝਾਂ ਸੀਗੀਆਂ?
ਮੋਹਰਾ ਜੀ, ਮੋਹਰਾ।
ਉਹ ਮੋਹਰਾਂ ਨ- ਮੋਹਰਾਂ ਨਸਲ ਤੇ ਜੀ, ਬਹੁਤ ਵਧੀਆ।
ਗਾਂ ਠੀਕ ਆ ਗਾਂ?
ਹਾਂ, ਗਾਂ ਠੀਕ ਹੈ ਜੀ।
ਗਾਂ ਦਾ ਠੀਕ ਹੈ ਜੀ।
ਕੋਈ ਹੋਰ ਵੀ ਹੋਇਆ ਆਸ-ਪਾਸ ਵੀ ਏਦਾਂ ਦਾ ਮਾਮਲਾ?
ਨਹੀਂ ਨਹੀਂ, ਕੋਈ ਨਹੀਂ ਹੋਇਆ ਜੀ।
ਤੇ ਅਹ, ਸੂਣ ਵਾਲੀ ਵੀ ਸੀਗੀ ਮੱਝ ਤੁਹਾਡੀ?
ਇਹ ਸੂਣ ਵਾਲੀ ਜੀ, ਨੌਵਾਂ ਮਹੀਨਾ ਲੱਗਿਆ ਜੀ ਇਹਨੂੰ।
ਵੀ ਸੂਣ ਵਾਲੀ ਹੈ ਜੀ, ਉਹ ਵੀ ਸੂਣ ਵਾਲੀ ਹੈ।
ਉਹ ਵੀ ਸੂਣ ਵਾਲੀ ਹੈ ਜੀ, ਇਹ ਵੀ ਨੌਵਾਂ ਮਹੀਨਾ ਨੌਵਾਂ ਮਹੀਨਾ ਲੱਗਿਆ ਜੀ ਇਹਨਾਂ ਨੂੰ।
ਦੋ ਯੂਨੀਵਰਸਿਟੀ ਭੇਜ ਦਿੱਤੀ ਕੱਟੀ ਦੇ ਮੱਝ ਜੀ।
ਹਾਂਜੀ।
ਅੱਛਾ ਜੀ, ਸੂਣ ਵਾਲੀਆਂ ਸੀ?
ਹਾਂਜੀ ਹਾਂਜੀ।
ਅੱਛਾ ਜੀ। ਇਸ ਤੋਂ ਇਲਾਵਾ ਹੋਰ ਤੁਹਾਡੇ ਜਿਹੜੇ ਡੰਗਰ ਸੀ ਉਹ ਸਹੀ ਹੈ ਜਾਂ ਕਿੱਦਾਂ?
ਇੱਕ ਗੈਂ ਸਹੀ ਹੈ ਜੀ।
ਅੱਛਾ।
ਹਾਂਜੀ।
ਤੇ ਡੰਗਰ ਮਰੇ ਕਿੰਨੇ ਆ ਹੁਣ?
ਮਰੇ ਜੀ ਦੋ, ਇੱਕ ਕੱਟੀ ਮਰੀ ਹੈ, ਕੱਟਾ ਮਰਿਆ ਜੀ, ਤੇ ਇਹ ਦੋ ਇਹ ਮੱਝਾਂ ਮਰੀਆਂ ਜੀ।
ਜਿਹੜੇ ਹੋਰ ਬਿਮਾਰ ਨੇ ਉਹ ਤੁਸੀਂ ਕਿੱਥੇ ਭੇਜੇ ਆ?
ਉਹ ਯੂਨੀਵਰਸਿਟੀ ਭੇਜੇ ਜੀ।
ਕਿਹੜੀ ਯੂਨੀਵਰਸਿਟੀ?
ਲੁਧਿਆਣੇ ਜੀ।
ਇਸ ਤੋਂ ਇਲਾਵਾ ਫਿਰ ਤੁਸੀਂ ਡਾਕਟਰਾਂ ਨੂੰ ਕਨਫਰਮ ਕੀਤਾ?
ਹਾਂਜੀ, ਸਰਕਾਰੀ ਡਾਕ ਹਾਂ, ਡਾਕਟਰ ਆਏ ਸਰਕਾਰੀ ਸਪਰੇ ਜੀ।
ਆਏ ਕੋਈ ਡਾਕਟਰ? ਅੱਛਾ ਜੀ।
ਉਹ ਕਹਿੰਦੇ ਵੀ ਟ੍ਰੀਟਮੈਂਟ ਸਾਰਾ ਕੀਤਾ ਉਹਨਾਂ ਨੇ, ਕਹਿੰਦੇ ਵੀ ਐਂ ਕਰ।
ਉਹਨਾਂ ਨੇ ਕੀ ਕਹਿੰਦੇ, ਕੀ ਨੁਕਸ ਨਿਕਲਿਆ ਕਹਿੰਦੇ?
ਉਹ ਕਹਿੰਦੇ ਵੀ ਕੋਈ ਜ਼ਹਿਰੀਲੀ ਚੀਜ਼ ਖਾ ਗਈਆਂ ਜ਼ਿਆਦਾ, ਕਹਿੰਦੇ ਵੀ ਵੀ ਆਪਾਂ ਨੂੰ ਯੂਨੀਵਰਸਿਟੀ ਪਤਾ ਲੱਗਣਾ ਜੀ ਇਹਦਾ ਟੈਸਟ ਕਰਾ ਕੇ।
ਪੱਠਿਆਂ 'ਚ ਕੋਈ ਜ਼ਹਿਰੀਲੀ ਚੀਜ਼ ਸੀਗੀ?
ਪੱਠਿਆਂ 'ਚ ਟੈਸਟ ਕਰਾ ਲਈ ਜੀ, ਉਹ 'ਚ ਕੋਈ ਰੋ- ਉਹਨੇ 'ਚ ਨਹੀਂ ਆਇਆ ਜੀ। ਜਿਹੜੇ ਮੈਂ ਪੱਠੇ ਪਾਉਣਾ ਜੀ, ਫੀਡ ਫਾੜ ਸਾਰੀ ਉਹ ਚੈੱਕ ਕਰਾ ਲਈ, ਉਹ 'ਚ ਨਹੀਂ ਕੁਛ ਆਇਆ, ਨਾ ਪੱਠਿਆਂ 'ਚ ਕੁਛ ਆਇਆ, ਨਾ ਤੂੜੀ 'ਚ ਕੁਛ ਆਇਆ ਜੀ।
ਕਿੰਨੀਆਂ ਮੱਝਾਂ ਦੁੱਧ ਦਿੰਦੀਆਂ ਸੀਗੀਆਂ ਤੁਹਾਡੀਆਂ?
ਦੁੱਧ ਉਹੀ ਮੱਝ ਦਿੰਦੀ ਸੀ ਜੀ ਇਕੱਲੀ।
ਅੱਛਾ, ਜਿਹੜੀ ਐਕਸਪਾਇਰ ਹੋ ਗਈ।
ਇਹ ਸੂਣ ਵਾਲੀਆਂ ਤੀ ਜੀ। ਹਾਂਜੀ, ਐਕਸਪਾਇਰ ਹੋ ਗਈ।
ਤੁਹਾਨੂੰ ਸ਼ੱਕ ਹੈ ਕਿਸੇ ਨੇ ਕੁਝ ਖਿਲਾਇਆ ਕਿਸੇ ਨੇ?
ਨਹੀਂ ਨਹੀਂ ਨਹੀਂ, ਹੁਣ ਸ਼ੱਕ ਕਿਤੇ ਜੀ, ਆਪਾਂ ਬਿਨਾਂ ਦੇਖੇ ਕਿਵੇਂ ਕਹਿ ਸਕਦੇ ਹਾਂ ਜੀ।
ਹਾਂਜੀ, ਕੀ ਨਾਂ ਤੁਹਾਡਾ?
ਦਵਿੰਦਰ ਸਿੰਘ ਜੀ।
ਕਿਹੜਾ ਪਿੰਡ ਹੈ?
ਮਹਾਦੀਪੁਰ ਜੀ।
ਅੱਛਾ, ਕੀ ਘਟਨਾ ਵਾਪਰੀ ਉਹਦਾ ਥੋੜਾ ਡਿਟੇਲ ਚ ਦੱਸ ਦਿਓ।
ਘਟਨਾ ਤਾਂ ਆਹੀ ਹੈ ਜੀ, ਕੋਈ ਜ਼ਹਿਰੀਲੀ ਚੀਜ਼ ਹੀ ਖਾ ਗਈ ਜੀ ਇਹ ਮੰਨ ਲਓ, ਜਾਂ ਕਹਿ ਲਓ ਕਿਸੇ ਨੇ ਖਿਲਾਤੀ, ਜਾਂ ਕੋਈ ਪੱਠਿਆਂ 'ਚ ਕਹਿ ਲਓ, ਜਾਂ ਜਿੱਦਾਂ ਵੀ ਮਰਜ਼ੀ ਸਮਝ ਲਓ ਜੀ, ਖਾਧੀ ਤਾਂ ਜ਼ਹਿਰੀਲੀ ਚੀਜ਼ ਹੀ ਹੈ ਜੀ।
ਕਿੰਨੀਆਂ ਮੱਝਾਂ?
ਚਾਰ ਮੱਝਾਂ ਜੀ, ਦੋ ਛੋਟੇ ਕੱਟੇ ਸੀਗੇ ਜੀ, ਕੱਟੀ ਇੱਕ ਕੱਟਾ ਜੀ, ਉਹ ਮਰ ਚੁੱਕੇ ਆ ਜੀ।
ਜਦੋਂ ਤੁਹਾਨੂੰ ਪਤਾ ਲੱਗਿਆ ਵੀ ਇਹ ਜ਼ਹਿਰੀਲੀ ਚੀਜ਼ ਖਾ ਗਏ, ਉਸ ਤੋਂ ਬਾਅਦ ਤੁਸੀਂ ਕਿੱਥੇ ਕਨਫਰਮ ਕੀਤਾ, ਕਿਹਨੂੰ ਦੱਸਿਆ?
ਇਹ ਤਾਂ ਡਾਕਟਰ ਨੂੰ ਹੀ ਦੱਸਿਆ ਜੀ, ਪਹਿਲਾਂ ਪ੍ਰਾਈਵੇਟ ਨੂੰ ਦੱਸਿਆ ਜੀ, ਉਹਨਾਂ ਨੇ ਗਲੂਕੋਜ਼ ਵਗੈਰਾ ਲਾਏ ਜੀ, ਕਰਿਆ ਟ੍ਰੀਟਮੈਂਟ ਐ ਤਾਂ ਜੀ। ਉਹਨਾਂ ਨੇ ਵੀ ਇਹੀ ਦੱਸਿਆ ਵੀ ਕੋਈ ਜ਼ਹਿਰੀਲੀ ਚੀਜ਼ ਖਾ ਗਏ।
ਕਿੰਨੇ ਸਮੇਂ ਤੋਂ ਇਹ ਬਿਮਾਰ ਸੀ, ਕਿੰਨਾ ਟਾਈਮ ਹੋ ਗਿਆ ਸੀ?
ਮੰਨ ਲਓ ਅੱਜ ਚੌਥਾ ਦਿਨ, ਮੰਨ ਲਓ ਅੱਜ ਚੌਥਾ ਦਿਨ ਆ, ਚਾਰ ਦਿਨ ਤੋਂ ਜੀ।
ਹੁਣ ਤੁਸੀਂ ਜਿਹੜੇ ਕੁਝ ਬਿਮਾਰ ਡੰਗਰ ਸੀ, ਉਹ ਕਿੱਥੇ ਨੇ?
ਉਹ ਯੂਨੀਵਰਸਿਟੀ ਭੇਜੇ ਜੀ, ਲੁਧਿਆਣੇ ਜੀ।
ਅੱਛਾ।